ਇੱਥੇ ਤੇਰੇ ਗਵਾਂਢ ਪਿੰਡ ਜਾਣੀ ਆ, ਭੈਣੀ ਜਾਣੀ ਆ, ਝੂਠ ਪੈਣੀ ਘਰਾਂ ਦੇ ਘਰੇ।
ਨਹੀਂ ਨਹੀਂ, 12 ਦੀ
ਆ ਦੇਖੀ ਤੇਰੀ ਨਮਾਜ਼ ਨਾਲ ਡਿੱਗ ਜੇ ਬਈ।
ਭੱਜ।
ਮਾਤਾ ਨਹੀਂ ਜਵਾਤਾ।
ਓਏ ਉਹਨੇ ਸੁੱਟ ਦਿਓ।
ਚੱਕੀ ਹੁੰਦੀ ਆ, ਡਿੱਗੀ ਚੱਕੀ।
ਉਰੇ ਆ, ਉਰੇ ਆ, ਉਰੇ ਆ।
ਉਹ ਭਾਈ ਦਾ ਕਾਹਨੂੰ ਆ ਕੋਲੇ ਨਹੀਂ ਸੀ।
ਲਿਖਾਈ ਇਹ ਕਰ ਲੋ।
ਨਹੀਂ, ਲਿਖਾਈ ਕਰ ਲੂ ਇਹ।
ਇੱਧਰ ਕਿਤੇ ਮੈਂ ਇੱਧਰ ਮੀਂਹ ਆਉਂਦਾ, ਉਰੇ ਆ ਜਾ।
ਭੱਜਣਾ ਮੈਂ ਹੀ ਵੇਚਣੀ ਆ।
ਪੈਂਦਾ ਕੋਈ ਮਾੜਾ ਮੋਟਾ।
ਖੜ ਜਾ।
ਉਹ ਭਾਈ
ਓਏ ਮੇਰੀ ਗੱਲ ਸੁਣ, ਓ ਮੇਰੀ ਗੱਲ ਸੁਣ। ਉੱਥੇ 10 ਲਾਇਆ ਮੈਂ, ਵੱਧ ਕੇ ਇਹਨੇ ਚੱਲ 500 ਇਹਨੇ ਪਤਾ, 500 ਇਹਨੇ ਪਤਾ। ਹੁਣ ਇਹਨੇ ਲਿਖਾਈ ਪਵਾਤੀ। ਮੈਂ ਤੇਰੀ ਉਹ ਕੀਤਾ ਤੂੰ ਐਂ ਭੱਜਿਆ ਜਾਂਦਾ।
ਭੱਜਣਾ।
ਉਹ ਕਰਦਾ।
ਇੱਧਰ ਕੀ ਹੈਗਾ?
ਸੌਦਾ ਤਾਂ ਖੜ
ਕਿਸੇ ਪਾਸੇ ਨਹੀਂ ਭੱਜਦਾ।
ਉਰੇ ਕਰ ਉੱਥੇ ਯਾਰ।
ਵੇ ਮਾਲਕ ਤੂੰ ਐ ਹੁਣ ਤੂੰ ਪਾਸੇ ਹੋ ਗਿਆ, ਫਿਰ ਔਖਾ ਹੋ ਜਾਂਦਾ।
ਉਰੇ ਆ। ਤੂੰ 11 ਲੈ।
ਹਾਂ।
ਆਪ ਕਰ।
ਕਰ।
11.5 ਦੀ ਹੋ ਗਈ ਲਿਖਾਈ ਤੇਰੀ ਆ।
ਨਾ ਯਾਰ।
ਉਹ ਬਹੁਤ ਲਾ।
ਆ ਮੰਨਦਾ ਕਿਸੇ ਦੀ? ਮੰਨਦਾ ਆ ਮੰਨਦਾ ਕਿਸੇ ਦੀ?
ਇੰਨਾ ਬੇਕਾਰ ਬੰਦਾ ਯਾਰ।
ਪਤੰਦਰਾ।
ਉਹ ਲੈ ਗਿਆ ਬੁੜਾ ਉਧਰ ਨੂੰ ਲੱਗੇ ਆ। Bakri ਦਾ ਸੀ ਸੌਦਾ।
ਅਰੇ ਫੜ, ਰਾਇ ਕੋ ਰਾਇ ਕਰਨ ਲੱਗਾ।
ਰਾਏ ਨਹੀਂ ਕਰਦਾ ਹੈਗਾ।
ਕਰ ਲਾਂਗੇ, ਕਰ ਲਾਂਗੇ, ਰਾਏ ਵੀ ਕਰ ਲਾਂਗੇ।
ਨਾ ਬਸ ਇਹਨੇ ਕਹਿੰਦਾ ਵੀ ਚੱਲ ਕੋਈ ਗੱਲ ਲਿਖਾਈ ਕਰਾ।
ਲੈ ਫੜ, 11.5 ਦੀ ਹੋ ਗਈ।
ਨਹੀਂ, ਮੈਂ ਤਾਂ ਐਂ ਵੀ ਚੱਲ ਤੇਰੀ ਇਹਨੇ ਬੰਦਾ ਚੋਂ ਕੀਤਾ ਐ ਕਰ ਨਫਾ ਆਪ ਹੀ
ਬੜਾ ਕਰਦਾ 12 ਦੀ।
ਮੈਂ ਕਿਤੇ ਵੇਚੂ, ਤੂੰ ਐ ਕਰ। ਨਾ ਨਾ, ਮੈਨੂੰ ਤੁਸੀਂ ਐ ਕਰੋ, ਮੈਨੂੰ ਨਫਾ
ਬਸ।
ਦਿੰਦੇ ਦਿੰਦੇ
ਉਹ ਬਸ ਦਿਨ ਦੇਖ ਯਾਰ।
12 ਦੀ ਜਾਂਦਾ।
10 ਦਿਨ ਦੇਖ ਉਧਰ ਤਾਂ ਪੈਸੇ ਬੜਾ ਓਏ, ਪੈਸੇ ਬੜਾ।
ਨਾ ਯਾਰ, ਮੰਨਦਾ ਨਹੀਂ। ਮੈਂ ਤਾਂ ਇਹਦਾ ਮੈਂ ਪਾਸੇ ਹੋ ਕੇ ਗੱਲ ਕਰੀ।
ਦੇਖ ਲੋ।
ਓਏ ਇਹਦੀ ਆ ਬਾਠਾ, ਮੇਰੀ ਤਾਂ ਹੈ ਹੀ ਨਹੀਂ।
ਬੁੜਾ ਨਹੀਂ ਮੰਨਦਾ।
ਬਾਪੂ ਮੰਨਦਾ ਕੋਈ ਹੈਗਾ ਤੂੰ?
ਲੈ ਫੜ ਯਾਰ।
ਘਰੇ ਛੱਡ ਕੇ ਆਇਆ।
ਓਏ ਇੱਥੇ ਤੇਰੇ ਗਵਾਂਢ ਪਿੰਡ ਜਾਣੀ ਆ, ਭੈਣੀ ਜਾਣੀ ਆ, ਝੂਠ ਪੈਣੀ ਘਰਾਂ ਦੇ ਘਰੇ।
ਨਹੀਂ ਨਹੀਂ, 12 ਦੀ।
ਆ ਦੇਖੀ ਤੇਰੀ ਨਮਾਜ਼ ਨਾਲ ਡਿੱਗ ਜੇ ਬਈ।
ਫਿਰ ਲਿਖਾਈ ਕੌਣ ਕਰਾਊਗਾ?
ਲਿਖਾਈ 100 ਤੁਸੀਂ ਜੋ 100 ਲੈ।
ਹੋ ਮੈਂ ਵੀ ਲਊ।
ਇਹਨੂੰ ਵੀ ਤੇਰਾ ਮੱਥਾ ਮਾਰੀ ਜਾਂਦਾ ਮੇਰਾ।
ਕਦੋਂ ਤੇ ਤੇਰੀ Bakri ਵਿਕਦੀ, ਤੂੰ ਨੇ ਮੇਰਾ।
ਉਹਦਾ 100 100 ਦੇਣੀ ਪੈਣਾ।
ਇੱਥੋਂ ਹੁਣ ਮੈਂ ਗੱਲ ਕੀ
ਲੈ ਫੜ ਯਾਰ, ਮੇਰੀ ਗੱਲ ਸੁਣ ਬਾਬਾ, 11.5 ਲਾਇਆ ਸੀ।
ਹਾਂ ਹਾਂ ਹਾਂ।
ਚੱਲ ਲਿਖਾਈ ਆਪਣੀ ਆਪਣੀ
ਕਰ ਜਮਾ ਲੈਂਦੇ ਨਹੀਂ ਲੱਗਾ। ਇਹ ਭਾਲੂ ਬਸ ਹੋਰ ਫਿਰ।
ਇਹ ਮੇਰਾ ਕੰਮ ਹੀ ਆ ਇਹ।
ਇਹ ਐਡੀ ਦੂਰ ਚੱਲ ਕੇ ਆ, ਮੇਰੀ ਗੱਲ ਸੁਣ, 100 ਰੁਪਏ।
100 ਰੁਪਿਆ ਦਊਂ ਮੈਂ, ਹੋਰ ਕੀ ਭਾਈ।
ਬੱਕਰੀਆਂ ਦਾ ਮਾਲ ਆ ਯਾਰ, ਬੱਕਰੀਆਂ ਵਾਲਾ ਬੰਦਾ ਯਾਰ ਆਇਆ ਉਹਦਾ। ਲੈ ਓਏ ਐ ਨਾ ਭੱਜਿਆ ਕਰੋ ਤੁਸੀਂ। ਲੈ ਇਹ ਆਪਾਂ ਐ ਕਰਾਂਗੇ, ਚੱਲ ਲਿਖਾਈ ਮੈਂ ਕਰਾ ਦੂੰ ਯਾਰ, ਚਲੋ ਕੋਈ ਗੱਲ ਨੀ। ਲਿਖਾਈ ਮੈਂ ਕਰਾ ਦੂੰ। ਲੈ ਫੜ ਦੋ।
ਉਹ ਬਾਈ ਵਿਚਾਲੜ ਲਈ ਸੁੱਚ ਨੱਪ ਲੈ ਦੀ।
ਕੀ ਲਿਖੜਾ ਕੀ ਦੇ
ਆ ਚੱਕ ਯਾਰ, ਲਿਖਾਈ
ਲਿਖਾਈ ਦੀ ਹੈ ਤਾਂ ਫੜ।
ਕਿੰਨਾ ਹੈ?
11.5।
ਯਾਰ ਓਏ ਬਾਬਾ ਯਾਰ, ਤੂੰ ਐ ਨਾ ਕਰਿਆ ਕਰ, ਕਿਚ ਕਿਚ ਨਾ ਕਰਿਆ
ਲਿਖਾਈ ਵੀ ਕਰਾਈ ਜਾਂਦਾ ਹੁਣ ਤਾਂ ਆ ਉਹ।
ਮੈਂ 100 ਰੁਪਏ ਨੂੰ ਲਊਂ, 100 ਤੋਂ ਲਊਂਗਾ।
ਆ 100 ਰੁਪਏ ਫੜਾਈ ਸਾਈ ਵਾਲਾ, ਆ ਚੱਕ ਭਾਈ।
ਲੈ 100 ਦੇ ਤਾਂ ਮੈਨੂੰ, ਉਹ ਤੂੰ ਦੇ ਦੇ।
ਤੂੰ ਦੇ 100।
ਓਏ ਐ ਹੁੰਦਾ ਬਾਬਾ, ਇਹ ਨਾਲ ਕੋਈ ਜ਼ਿਆਦਾ ਫਰਕ ਪਿਆ। ਪੌਦੇ ਸੀ ਮਾੜੇ ਮੋਟੇ ਗੱਲ ਤੋਂ ਲੜ ਪਏ ਸੀ, ਪਰ ਹੈਗੇ ਤਾਂ ਸੀ ਇੱਕੋ ਜਿਹੇ। ਗੱਲ ਪਤਾ ਕੀ ਗੱਲ ਹੋਈ? ਹੁਣ ਚੱਲਣੇ ਓਏ ਚੌੜ ਚੌੜ ਚ ਲੜਦਾ ਕਾਹਨੂੰ ਹੁੰਦੇ ਸੀ। ਆ 100 ਆ ਗਿਆ।
ਮੰਡੀਆਂ ਤੇ ਚੱਲਦੇ ਹੀ ਨਹੀਂ ਕੰਮ ਲੜਕੇ।
ਲੈ 100 100 ਆ।
200 ਦਾ ਦੇ
200 ਦੇ ਦੇ ਇਹਨੂੰ, 100 ਲੈ ਲਾ।
ਹੁਣ ਤੂੰ ਮਲੰਗੋਗਾ ਮੇਰੀ।
ਮਾੜਾ ਉਰੇ ਉਰੇ ਫੜੀ ਇੱਕ ਮਿੰਟ। ਆ ਦੇਖੋ ਬਾਈ, ਗਿਣ ਲਾ ਦੁਬਾਰੇ।
ਮਾ ਗਿਣ ਲੈ।
ਉਹ ਨਹੀਂ, ਉਹਦੇ ਮੈਂ ਮੇਰੇ ਨਾਲ ਹੋਇਆ।
ਹੱਕਾ ਗਣ ਦਾ। 2, 3, 4, 5, 6, 7, 8, 9, 10, 11।
ਲੈ ਮੈਨੂੰ ਛੋੜ।
ਚੱਕ ਸਾਡੇ।
ਕਿਹੜੀ Bakri ਕਿਹੜੀ ਆ? Bakri ਦਾ ਦਿਖਾ ਦੋ।
ਆ ਖੜੀ ਹੈ ਆ ਮੇਰਾ ਦੇਖ।
ਮੇਮਣੇ ਕਿਹੜੇ ਨੇ?
ਮੈਂ ਤੂੰ ਛੋੜ ਵਧੀਆ ਜੀ।
ਉਹ ਨੇ।
ਦੋ ਮੇਮਣੇ ਇੱਕ Bakri.
ਆ ਮੇਮਣੇ ਨੇ ਦੋ, Bakri ਆ।
ਆ Bakri ਹੈ।
11.5 ਦੀ ਲੱਗੇ ਨੇ।
ਹਾਂ।
ਦੋ ਬੱਚੇ ਆ।
ਲਿਖਾਈ ਆਪਾਂ।
ਲਿਖਾਈ।
ਚਲੋ ਆਪਣੀ ਜਾਲੀ ਛੱਡ ਗਿਆ।
ਚੱਲ ਕੋਈ ਨਾ।
ਆ ਜਾ ਇੱਧਰ, ਇੱਧਰ ਆ ਜਾ। ਇਹਨਾਂ ਦੇ ਬੋਲੋ ਕੀ ਮੰਗਦਾ।
ਆ ਤਾਂ ਲੈ ਜਾ ਨਾਲ ਹੀ।
ਤੁਸੀਂ ਘਰ ਨੂੰ ਜਾਓ, ਥੋੜਾ ਨਿਬੇੜਿਆ ਕੰਮ।
ਇਹਨਾਂ ਤੋਂ ਨਾਲ ਕੀ ਲਾਉਂਗੀ ਗੱਲ ਕਰ ਵੇਚਣ ਵਾਲੀ।
ਇਹ ਤੇਰੀਆਂ ਨੇ।
ਹਾਂ।
ਉਹਦੇ ਬੜੇ
ਇਹਨਾਂ ਨੂੰ ਦੱਸੀ।
ਦੱਸ ਲੈਣ ਦੇਣਾ।
ਜੋੜੇ ਦਾ।
ਠੰਡ ਦਾ ਟਾਈਮ।
ਆ ਤਾਂ ਮੈਂ ਦਿੰਦਾ ਨਹੀਂ ਬੱਠ ਨੂੰ।
ਇਹਨੂੰ ਰੱਖ।
ਉਹ ਕਿੰਨੇ ਦੀ ਦੇਣੀ ਆ ਬੋਲੋ, ਉਹ ਕਿੰਨੇ ਦੀ?
ਇਹ ਰੱਖ।
ਹੈਂ?
ਇਹ ਰੱਖ।
25 ਤੋਂ ਘੱਟ ਨਹੀਂ ਦਿੰਦਾ ਤਾਂ।
ਲੈ ਵੀ ਲਾ ਮੁੱਲ।
ਚਲੋ ਵੀ।
ਕੱਲ ਮੈਂ ਮੇਰਾ ਸੌਦਾ ਪੰਜ ਕਰਾਈ।